ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਦੁਪੱਟੇ ਤੇ ਟਰੇਸ ਕਰਨੀ ਦੱਸਾਂਗੇ ਛਿੰਦੀ ਬੂਟੀ। ਦੇਖੋ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ ਤੇ ਤੁਸੀਂ ਵੀ ਬਣਾ ਕੇ ਵੇਖਿਓ ਜ਼ਰੂਰ। ਤੇ ਇਹ ਅਸੀਂ ਵੀ ਆਹ ਪੱਲਾ ਇੱਧਰ, ਤੇ ਇਹ ਆਪਾਂ ਇੱਕ, ਦੋ, ਤਿੰਨ ਤੇ ਚਾਰ, ਇਸ ਪੱਲੇ ਤੇ ਜਮਾਂ ਪੱਲੇ ਤੋਂ ਸ਼ੁਰੂ ਕੀਤੀਆਂ ਆਪਾਂ ਤੇ ਚਾਰ ਪਾਈਆਂ। ਦੇਖੋ, ਇੱਕ, ਦੋ, ਤਿੰਨ, ਚਾਰ। ਤੇ ਹੁਣ ਉਤਲੀ ਜਿਹੜੀ ਉਦੋਂ ਉੱਪਰ ਲਾਈਨ ਆ, ਦੇਖੋ ਇੱਕ ਇਹ ਸੀ, ਇਹ ਚਾਰਾਂ ਵਾਲੀ ਲਾਈਨ ਆ, ਇਹ ਇਹ ਹੈਗੀ ਆ ਤਿੰਨਾਂ ਵਾਲੀ। ਦੇਖੋ ਇੱਧਰ ਆਪਾਂ ਇੰਨਾ ਛੱਡਿਆ ਕੰਨੀ ਕੰਨੀ, ਇਹਦੇ ਇੰਨਾ ਹੀ ਛੱਡਿਆ ਦੇਖੋ, ਤੇ ਇਹਦੇ ਵੱਧ ਛੱਡਿਆ। ਇਹਦੇ ਜਮਾਂ ਸੈਂਟਰ 'ਚ ਪਾਈ ਹੋਈ ਹੈ। ਇੱਕ, ਦੋ ਤੇ ਤਿੰਨ। ਇਹ 'ਚ ਆਪਾਂ ਤਿੰਨ ਪਾਈਆਂ, ਇਦੋਂ ਉੱਤੇ ਜਿਹੜੀਆਂ ਪਾਉਣੀਆਂ ਆਪਾਂ ਚਾਰ ਪਾਉਣੀਆਂ। ਤੇ ਇਹ ਤੁਹਾਨੂੰ ਦੱਸਾਂਗੇ, ਬਹੁਤ ਹੀ ਸੌਖੇ ਤਰੀਕੇ ਨਾਲ ਟਰੇਸ ਹੋ ਜਾਂਦੀ ਹੈ ਇਹ। ਟਰੇਸ ਪੇਪਰ ਨਾਲ ਕਰਾਂਗੇ ਆਪਾਂ। ਤੇ ਜੇ ਤੁਸੀਂ ਵੀ ਟਰੇਸ ਦੇ ਵਿੱਚ ਸੂਈ ਨਾਲ ਤੁਸੀਂ ਇਹ ਕੱਢ ਕੇ ਮੋਹਰੀਆਂ ਤੇ ਫਿਰ ਤੁਸੀਂ ਇਹ ਇਲਾਜ ਵਾਸਤੇ ਤੇਲ ਨਾਲ, ਮਿੱਟੀ ਦਾ ਤੇਲ ਜਾਂ ਤਾਰਪੀਨ ਦਾ ਤੇਲ ਨਾਲ ਤੁਸੀਂ ਇਹ ਟਰੇਸ ਕਰ ਸਕਦੇ ਹੋ, ਜਾਂ ਉਸ ਤਰੀਕੇ ਨਾਲ, ਜਾਂ ਤੁਸੀਂ ਇਹ ਜਿਹੜਾ ਲੀਲਾ ਟਰੇਸ ਪੇਪਰ ਹੁੰਦਾ ਉਹਦੇ ਨਾਲ ਕਰ ਸਕਦੇ ਹੋ। ਚਲੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ ਇਹ ਟਰੇਸ ਕਰ। ਲਓ ਜੀ, ਆਪਾਂ ਟਰੇਸ ਕਰਨਾ ਦੱਸਦੇ ਹਾਂ ਹੁਣ ਤੁਹਾਨੂੰ। ਇਹ ਵੀ ਆਪਾਂ ਇਹ 'ਤੇ ਟਰੇਸ ਕੀਤੇ ਟਰੇਸ ਪੇਪਰ ਦੇ ਉੱਤੇ, ਤੇ ਇਹ ਆਪਣਾ ਇਹ ਟਰੇਸ ਹੈ। ਤੇ ਥੱਲੇ ਆਪਾਂ ਵੀ ਇਹਦੇ ਨਾਂ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਤਾਂ ਵੀ ਲੀਲਾ ਟਰੇਸ ਪੇਪਰ ਹੀ ਕਹਿੰਦੀ ਇਹਨੂੰ। ਤੇ ਇਹ ਆਪਣਾ ਦੁਪੱਟਾ ਦੇਖੋ, ਇਹ ਆਪਾਂ ਇੱਧਰ ਇਹਦੇ ਟਰੇਸ ਕੀਤਾ ਹੋਇਆ। ਹੁਣ ਅੱਗੇ ਤੁਹਾਨੂੰ ਆਹ ਚਾਰ ਜਿਹਦੇ 'ਚ ਚਾਰ ਪੈਣਗੀਆਂ ਉਹ ਲਾਈਨ 'ਚ ਦੱਸਦੇ ਹਾਂ। ਦੇਖੋ ਕੰਨੀ ਤੇ ਥੱਲੇ ਤੁਸੀਂ ਕੱਪ ਵੀ ਇਸ ਤਰ੍ਹਾਂ ਰੱਖ ਲੈਣੀ, ਕਾਪੀ, ਕਿਤਾਬ ਜਾਂ ਕੋਈ ਗੱਤਾ, ਠੀਕ ਹੈ। ਤੇ ਆਹ ਦੇਖੋ ਤੁਹਾਨੂੰ ਦਿਖਾਉਣੇ, ਇੱਥੇ ਟਰੇਸ ਹੋਈ ਵੀ ਆਪਣੀ ਤਿੰਨਾਂ ਵਾਲੀ ਲਾਈਨ, ਇਹ ਆਪਣੀ ਚਾਰਾਂ ਵਾਲੀ ਲਾਈਨ। ਇੱਥੇ ਇੱਥੇ ਆਪਣੀ ਨਿਸ਼ਾਨੀ ਲੱਗੀ ਹੋਈ ਹੈ। ਦੇਖੋ ਪਹਿਲਾਂ ਨਿਸ਼ਾਨੀਆਂ ਲਾ ਲਓ ਤੁਸੀਂ। ਆਹ ਅਸੀਂ ਚਾਰਾਂ ਵਾਲੀ ਲਾਈਨ ਇੱਥੇ, ਤੁਹਾਨੂੰ ਦਿਖਦਾ ਨਹੀਂ ਹੋਣਾ, ਅਸੀਂ ਨਿਸ਼ਾਨੀ ਲੱਗੀ ਹੋਈ। ਤੇ ਹੁਣ ਆਪਾਂ ਇਹਦੇ ਉੱਤੇ ਇਹ ਰੱਖਣਾ ਇਸ ਤਰ੍ਹਾਂ। ਅਤੇ ਹੁਣ ਆਪਾਂ ਇਹ ਜਿਹੜਾ ਆਪਣਾ ਇਹ ਟਰੇਸ ਹੈ ਅਤੇ ਇਹ ਰੱਖਣਾ ਇੱਥੇ ਇਸ ਤਰ੍ਹਾਂ ਐਂ ਰੱਖ ਕੇ ਤੁਸੀਂ ਫਿਰ ਪੈਨ ਪੈਨ ਲੈ ਲਓ, ਚਾਹੇ ਕੱਚੀ ਪੈਨਸਲ ਲੈ ਲਓ, ਕਾਸੇ ਨਾਲ ਹੀ ਤੁਸੀਂ ਟਰੇਸ ਕਰ ਸਕਦੇ ਹੋ। ਅਤੇ ਜੇ ਤੁਸੀਂ ਇਹਦੇ ਵੀ ਇਸ ਪੇਪਰ ਦੇ ਵਿੱਚ ਮੋਹਰੀਆਂ ਕੱਢ ਕੇ ਸੂਈ ਨਾਲ, ਅਤੇ ਫਿਰ ਤੁਹਾਨੂੰ ਇਸ ਪੇਪਰ ਦੀ ਲੋੜ ਨਹੀਂ ਗੀ। ਫਿਰ ਤੁਸੀਂ ਇਹੀ ਰੱਖ ਕੇ ਇਸ ਤਰ੍ਹਾਂ ਮੋਹਰੀਆਂ ਕੱਢ ਕੇ ਇਸ ਤਰ੍ਹਾਂ ਰੱਖ ਕੇ ਅਤੇ ਫਿਰ ਤੁਸੀਂ ਲਾਜਵਰ ਦੇ ਵਿੱਚ ਅਤੇ ਤੇਲ ਪਾ ਕੇ, ਸੁੱਕਾ ਲਾਜਵਰ ਹੁੰਦਾ ਜਿਹੜਾ, ਉਹਦੇ ਵਿੱਚ ਤੇਲ ਪਾ ਕੇ ਮਿੱਟੀ ਦਾ ਜਾਂ ਤਾਰਬੀਨ ਦਾ ਅਤੇ ਇੱਕ ਰੂੰ ਦਾ ਫੰਬਾ ਲੈ ਕੇ ਤੁਸੀਂ ਉਹਦੇ ਉੱਤੇ ਵੀ ਇਸ ਤਰ੍ਹਾਂ ਘਸਾ ਦਿਓ ਅਤੇ ਉਹ ਫਿਰ ਛਾਪਾ ਥੱਲੇ ਇਹ 'ਤੇ ਆਪੇ ਡਿਜ਼ਾਇਨ ਛਪ ਜਾਂਦਾ ਕੱਪੜੇ ਦੇ ਉੱਤੇ। ਫਿਰ ਇਹਦੀ ਲੋੜ ਨਹੀਂ ਗੀ ਜੇ ਮੋਹਰੀਆਂ ਕੱਢ ਕੇ ਤੁਸੀਂ ਛਾਪਣਾ। ਅਤੇ ਜੇ ਤੁਸੀਂ ਇਹਦੇ ਵਿੱਚ ਮੋਹਰੀਆਂ ਨਹੀਂ ਕੱਢੀਆਂ ਆਪਾਂ ਦੇਖੋ, ਅਤੇ ਆਪਾਂ ਹੀ ਬਣਾਵਾਂਗੇ। ਦੇਖੋ ਹੁਣ ਆਪਾਂ ਰੱਖ ਕੇ ਦੇਖੋ ਆਪਾਂ ਇਸ ਤਰ੍ਹਾਂ ਰੱਖ ਲੈਣਾ ਅਤੇ ਇਹਦੇ ਉੱਤੇ ਉੱਤੇ ਆਪਾਂ ਇਹ ਪੈਨ ਨਾਲ ਵੀ ਲਾਈਨ ਮਾਰਦੇ ਜਾਣਾ। ਦੇਖੋ ਤੁਹਾਨੂੰ ਬਣਾ ਕੇ ਦਿਖਾਉਣੇ ਆ ਇਸ ਤਰ੍ਹਾਂ। ਇਹ ਹੁਣ ਵੀਡੀਓ ਬਣਾਉਣ ਕਰਕੇ ਸਾਨੂੰ ਦੂਰ ਤੋਂ ਉਹ ਕਰਨਾ ਪੈਂਦਾ ਨਹੀਂ, ਅਸੀਂ ਨੇੜੇ ਵੀ ਹੋ ਕੇ ਉਹ ਕਰ ਲੈਂਦੇ, ਬਣਾ ਲੈਂਦੇ ਹਾਂ। ਦੇਖੋ ਹੁਣ ਆਪਾਂ ਇੱਧਰ ਨੂੰ ਲਾਈਨ ਮਾਰ ਦੇਣੀ, ਫਿਰ ਇੱਥੋਂ ਆਪਾਂ ਇਸ ਤਰ੍ਹਾਂ। ਜਦੋਂ ਆਪਣਾ ਵੀ ਆਪਾਂ ਮਾ ਮਾਹਰ ਹੋ ਜਾਂਦੇ ਹਾਂ, ਫਿਰ ਤਾਂ ਆਪਾਂ ਨੂੰ ਲੋੜ ਹੀ ਨਹੀਂ ਹੁੰਦੀ ਗੀ ਟਰੇਸ ਕਰਨ ਦੀ, ਫਿਰ ਤਾਂ ਆਪਾਂ ਵੈਸੇ ਹੀ ਡਿਜ਼ਾਇਨ ਇਹ ਬਣਾ ਲੈਂਦੇ ਹਾਂ। ਦੇਖੋ ਇੱਥੋਂ ਹੈ ਹੁਣ ਇਹਨੂੰ ਉੱਤੇ ਉੱਤੇ ਜਿਵੇਂ ਆਪਾਂ ਬਣਾਈ ਵੀ ਉਵੇਂ ਉਹਦੇ ਉੱਤੇ ਉੱਤੇ ਪੈਨ ਨੂੰ ਲਈ ਜਾਣਾ ਆਪਾਂ।
ਹੁਣ ਤੁਹਾਨੂੰ ਦਿਖਾਉਣੇ ਇਹ ਬਣ ਕੇ ਦੇਖੋ ਤਿਆਰ ਹੋ ਗਏ। ਇਹ ਬਣ ਕੇ ਦੇਖੋ ਤਿਆਰ ਹੋ ਗਏ। ਇਸ ਤਰ੍ਹਾਂ ਤੁਸੀਂ ਬਣਾ ਲੈਣੀ ਆ ਸਾਰੇ ਦੁਪੱਟੇ ਦੇ ਵਿੱਚ। ਅਤੇ ਆਹ ਆਪਣੀ ਪਹਿਲਾਂ ਦੀ ਬਣੀ ਵੀ ਹੈ। ਇਹ ਤਿੰਨ ਲਾਈਨ ਵਾਲੀ, ਇੱਕ ਆਪਾਂ ਚਾਰ ਲਾਈਨ ਵਾਲੀ ਬਣਾ ਲਈ ਅਤੇ ਹੁਣ ਆਪਾਂ ਇਹ ਇੱਕ ਬਣਾਈ ਹੈ। ਐਂ ਸਾਰੇ ਦੁਪੱਟੇ 'ਚ ਤੁਸੀਂ ਬਣਾ ਲਓ ਅਤੇ ਰੱਖ ਕੇ ਜਿਵੇਂ ਆਹ ਤੁਹਾਨੂੰ ਦਿਖਾਉਣੇ ਨਿਸ਼ਾਨੀ ਲੱਗੀ ਸਾਡੀ, ਉਦੋਂ ਦੂਰ ਸੀਗਾ ਕੈਮਰਾ, ਆਹ ਸੀ ਨਿਸ਼ਾਨੀ ਲੱਗੀ। ਇਹ ਪੈੱਨ ਨਾਲ ਲਾਈਆਂ ਹੋਈਆਂ ਸੀ, ਦੇਖੋ ਇੱਥੇ ਲੱਗੀ ਹੈ, ਆਹ ਸੀ, ਫਿਰ ਆਹ ਸੀ ਇੱਥੇ, ਆਹ ਸੀ, ਇੱਧਰ ਵੀ ਦਿਖਾਉਣੇ ਤੁਹਾਨੂੰ, ਆਹ ਸੀ। ਇਸ ਤਰ੍ਹਾਂ ਲੱਗੀਆਂ ਹੋਈਆਂ ਨਿਸ਼ਾਨੀਆਂ ਦੇਖੋ, ਆਹ ਲੱਗੀ, ਐ ਨਿਸ਼ਾਨੀਆਂ ਲਾਈਆਂ ਹੋਈਆਂ, ਫਿਰ ਵੀ ਉਸੇ ਤਰ੍ਹਾਂ ਸਹੀ ਆ ਜਾਂਦੇ ਆ। ਨਹੀਂ ਜੇ ਆਪਾਂ ਨਿਸ਼ਾਨੀਆਂ ਨਾ ਲਾਵਾਂਗੇ ਫਿਰ ਵੱਧ ਘੱਟ ਹੋ ਜਾਣਗੀਆਂ। ਵੀ ਉੱਧਰਲੇ ਪੱਲੇ 'ਤੇ ਵੀ ਆਪਾਂ ਚਾਰ ਹੀ ਲਿਆਉਣੀਆਂ, ਇੱਧਰਲੇ ਪੱਲੇ 'ਤੇ ਵੀ ਚਾਰ ਆ, ਅਤੇ ਉਹ ਜਿਹੜਾ ਦੂਜਾ ਪੱਲਾ ਇੱਧਰ ਵੀ ਆਪਾਂ ਚਾਰ ਹੀ ਲਿਆਉਣੀਆਂ। ਦੇਖੋ, ਆਹ ਦੇਖੋ, ਆਹ ਨਿਸ਼ਾਨੀ ਲੱਗੀ ਹੈ ਇੱਕ, ਅਤੇ ਦੂਜੀ ਆਹ ਸੀ, ਅਤੇ ਤੀਜੀ ਆਹ ਸੀ, ਅਤੇ ਚੌਥੀ ਇਹ ਤੋਂ ਅੱਗੇ ਆ ਆਹ ਸੀ। ਆਹ ਦੇਖੋ, ਆਹ ਪੱਲਾ, ਇਹ 'ਤੇ ਚਾਰ ਨਿਸ਼ਾਨੀਆਂ ਲੱਗੀਆਂ। ਇੱਧਰ ਵੇਖੋ ਕੰਨੀ ਥੋੜ੍ਹੀ ਹੈ, ਚਾਰ ਇਹ ਪੱਲੇ 'ਤੇ ਵੀ ਚਾਰ, ਉੱਧਰਲੇ 'ਤੇ ਵੀ ਚਾਰ। ਇਸੇ ਤਰ੍ਹਾਂ ਤੁਸੀਂ ਵੀ ਟਰੇਸ ਕਰ ਲੈਣਾ, ਸੌਖਾ ਤਰੀਕਾ ਟਰੇਸ ਕਰਨ ਦਾ। ਚਲੋ ਜੀ, ਆਪਾਂ ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ, ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ ਅਸੀਂ। ਚਲੋ ਜੀ, ਆਪਾਂ ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।